ਐਨਓਸੀ ਦੇ ਮਾਮਲੇ 'ਚ ਕਿਸੇ ਨੂੰ ਕੋਈ ਦਿੱਕਤ ਨਹੀਂ ਆਊਗੀ, ਕੋਈ ਰਿਸ਼ਵਤ ਨਹੀਂ ਦੇਣੀ ਪਊਗੀ ਕਿ ਪੰਜਾਬ ਸਰਕਾਰ ਨੇ ਜੋ ਵਾਅਦਾ ਕੀਤਾ ਸੀ ਕਿ ਅਸੀਂ ਐਨਓਸੀਆਂ ਜਿਹੜੀਆਂ ਉਹ ਖਤਮ ਕਰ ਦਿਆਂਗੇ।
ਬਹੁਤ ਵਾਰ ਲੋਕ ਅਜਿਹੀਆਂ ਕਲੋਨੀਆਂ 'ਚ ਪਲਾਟ ਲੈ ਲੈਂਦੇ ਨੇ ਜੋ ਅਣਅਧਿਕਾਰਿਤ ਹੁੰਦੀਆਂ ਨੇ, ਜਿਸ ਵਜ੍ਹਾ ਦੇ ਨਾਲ ਸੁਪਨਿਆਂ ਦਾ ਘਰ ਮਿੱਟੀ ਹੋ ਕੇ ਰਹਿ ਜਾਂਦਾ ਹੈ। ਇਸ ਨੂੰ ਧਿਆਨ ਦੇ ਵਿੱਚ ਰੱਖਦਿਆਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਇੱਕ ਕਰੜਾ ਫੈਸਲਾ ਲਿਆ, ਜਿਸ ਤਹਿਤ ਹੁਣ ਐਨਓਸੀ ਤੋਂ ਬਿਨਾਂ ਰਜਿਸਟਰੀ ਸ਼ੁਰੂ ਹੋ ਗਈ ਹੈ।
ਮੈਂ ਤਹਿਸੀਲਦਾਰ ਅੰਮ੍ਰਿਤਸਰ 2। ਜਿਵੇਂ ਦਿਸ਼ਾ ਨਿਰਦੇਸ਼ ਜਾਰੀ ਹੋਏ ਨੇ, ਉਹਨਾਂ ਤਹਿਤ ਅਸੀਂ ਆਪਣਾ ਰਜਿਸਟ੍ਰੇਸ਼ਨ ਦਾ ਕੰਮ ਕਰ ਰਹੇ ਹਾਂ। ਕਿਸੇ ਵੀ ਐਨਓਸੀ ਦੀ ਲੋੜ ਨਹੀਂ ਹੈ ਜਿਹੜੀ ਰਜਿਸਟਰੀ। ਅਸੀਂ 5 ਮਿੰਟ ਤੋਂ ਪਹਿਲਾਂ ਉਹਨੂੰ ਐਕਸੈਪਟ ਕਰਕੇ, ਪ੍ਰੋਸੈਸ ਕਰਕੇ, ਵਿਦਇਨ 7 to 8 minutes ਅਸੀਂ ਆਪਦੀ ਉਹ ਰਜਿਸਟਰੀ ਕਰਕੇ ਬੰਦੇ ਨੂੰ ਡਿਲੀਵਰ ਕਰ ਰਹੇ ਹਾਂ।
ਸਰਕਾਰ ਵੱਲੋਂ ਜਿਹੜੀ ਐਨਓਸੀ ਦੀ ਪਾਲਿਸੀ ਲਾਗੂ ਕੀਤੀ ਗਈ ਹੈ, ਉਸ ਬਿਹਾਫ ਤੇ ਪਹਿਲਾਂ ਤਰੀਕ 28 ਫਰਵਰੀ ਸੀ, ਜੋ ਵਧਾ ਕੇ ਹੁਣ 31 ਅਗਸਤ ਕਰ ਦਿੱਤੀ ਗਈ ਹੈ। ਉਸ ਬਿਹਾਫ ਤੇ ਆਮ ਪਬਲਿਕ ਨੂੰ ਫਾਇਦਾ ਹੋ ਰਿਹਾ, ਜਿਹਦੇ ਬਿਹਾਫ ਤੇ ਰਜਿਸਟਰੀਆਂ ਭੁਗਤ ਰਹੀਆਂ ਨੇ।
ਲੋਕਾਂ ਦਾ ਜਿਹੜਾ ਲੱਗਿਆ ਹੋਇਆ ਜ਼ਿੰਦਗੀ ਭਰ ਦੀ ਕਮਾਈ ਜਿਹੜੀ ਹੈ, ਉਹ ਲੱਗੀ ਹੋਈ ਕਿਤੇ ਵੇਸਟ ਨਹੀਂ ਜਾਊਗੀ, ਵਿਅਰਥ ਨਹੀਂ ਜਾਊਗੀ ਕਿ ਐਨਓਸੀ ਦਾ ਕਾਨੂੰਨ ਬਣ ਗਿਆ ਹੁਣ।
ਕਰੀਬ 65 ਜਿਹੜੇ ਪਿੰਡ ਨੇ ਉਹ ਅਫੈਕਟਡ ਨੇ ਤੇ ਕਈ ਡਿਸਕਨੈਕਟ ਵੀ ਹੋਏ ਹੋਏ ਨੇ। ਸੋ ਇਹਨਾਂ ਸਾਰਿਆਂ ਦੇ ਲਈ ਜੋ ਅੱਜ ਪੰਜਾਬ ਸਰਕਾਰ ਦੀ ਡਿਊਟੀ ਹੈ, ਪੰਜਾਬ ਸਰਕਾਰ ਦੀ ਸਥਿਤੀ ਹੈ, ਉਹ ਇਹ ਹੈ ਕਿ ਅਸੀਂ ਅੱਜ ਇਸ ਲੋਕਾਂ ਦੇ ਜਾਨ ਮਾਲ ਦੀ ਰਾਖੀ ਕਰੀਏ ਤੇ ਇਸ ਦੇ ਲਈ 13 ਦੇ ਕਰੀਬ ਇਵੈਕੂਏਸ਼ਨ ਸੈਂਟਰ ਬਣੇ ਹੋਏ ਆ। 2000 ਲੋਕਾਂ ਨੂੰ ਅਸੀਂ ਰੈਸਕਿਊ ਕੀਤਾ ਹੈ ਤੇ ਜਿਹੜੇ ਇਵੈਕੂਏਸ਼ਨ ਸੈਂਟਰ ਦੇ ਵਿੱਚ ਲੋਕ ਰਹਿ ਰਹੇ ਨੇ, ਆ ਤੁਸੀਂ ਹੁਣ ਦੇਖਿਓ ਵੀ ਇੱਥੇ, ਤਾਂ ਇਹਨਾਂ ਨੂੰ ਮੈਂ ਸਾਰਿਆਂ ਨੂੰ ਮਿਲ ਕੇ, ਬੱਚਿਆਂ ਨੂੰ ਮਿਲਿਆ, ਸਾਰਿਆਂ ਨੂੰ ਮਿਲਿਆ। ਤੋਂ ਇਵੈਕੂਏਸ਼ਨ ਸੈਂਟਰਾਂ ਦੇ ਵਿੱਚ ਹਰ ਤਰ੍ਹਾਂ ਦੇ ਪ੍ਰਬੰਧ ਸਰਕਾਰ ਵੱਲੋਂ ਕੀਤੇ ਗਏ ਨੇ, ਬੱਚਿਆਂ ਦੇ ਲਈ ਤੇ ਸਾਰਾ ਰੋਟੀ ਪਾਣੀ ਦਾ, ਜਿਹੜੇ ਲੋਕ ਰਹਿ ਰਹੇ ਨੇ ਉਹਨਾਂ ਦੇ ਲਈ ਸਾਰਾ ਪ੍ਰਬੰਧ ਹੈ। ਮੈਡੀਕਲ ਟੀਮਾਂ ਜਿਹੜੀਆਂ ਜ਼ਿਲ੍ਹੇ ਦੇ ਵਿੱਚ ਕਰੀਬ 160 ਮੈਡੀਕਲ ਟੀਮਾਂ ਅਸੀਂ ਬਣਾਈਆਂ ਹੋਈਆਂ ਨੇ। ਹਰ ਪਿੰਡ ਦੇ ਵਿੱਚ ਮੈਡੀਕਲ ਟੀਮ ਬੈਠੀ ਹੈ, 24 ਘੰਟੇ ਡਿਊਟੀ ਹੈ। ਤਿੰਨ ਸ਼ਿਫਟਾਂ ਦੇ ਵਿੱਚ 8-8 ਘੰਟਿਆਂ ਦੀਆਂ ਡਿਊਟੀਆਂ ਨੇ। ਤੇ ਕੱਲ੍ਹ ਹੀ ਰਾਤ ਦੇ ਕਰੀਬ 2 ਵਜੇ ਇੱਕ ਲੇਡੀ ਸੀ, ਉਹਨੂੰ ਉੱਥੋਂ ਲੈ ਕੇ ਆਏ, ਉਹਦਾ ਇਲਾਜ ਕੀਤਾ। ਸੋ ਮੈਡੀਕਲ ਟੀਮਾਂ ਦੀ ਗੱਲ ਤੇ ਪਸ਼ੂਆਂ ਦੇ ਜਿਹੜੇ ਹਸਪਤਾਲ ਸਮਝ ਲਓ, ਪਸ਼ੂਆਂ ਦੇ ਡਾਕਟਰ ਸਮਝ ਲਓ, ਉਹਨਾਂ ਦੀਆਂ ਵੀ ਸਾਰੀਆਂ ਟੀਮਾਂ ਲੱਗੀਆਂ ਹੋਈਆਂ ਨੇ। ਸਾਡਾ ਸਾਰਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ, ਡਿਪਟੀ ਕਮਿਸ਼ਨਰ ਤੋਂ ਲੈ ਕੇ ਨਿਚਲੇ ਪਟਵਾਰੀ ਤੱਕ ਤੇ ਸਾਡੇ ਡਿਪਾਰਟਮੈਂਟ ਦੇ ਸੈਕਟਰੀ ਤੋਂ ਲੈ ਕੇ ਸਾਰੇ ਨੀਚੇ ਜੇਈ ਤੱਕ ਤੇ ਪੁਲਿਸ ਡਿਪਾਰਟਮੈਂਟ ਦੇ ਸਾਰੇ ਸਾਡੇ ਲੋਕ ਤੇ ਸਾਡੇ ਪਾਰਟੀ ਦੇ ਸਾਰੇ ਆਗੂ ਸਾਹਿਬਾਨ, ਰਣਵੀਰ ਭੁੱਲਰ ਜੀ ਐਮਐਲਏ ਸਾਹਿਬ ਖੜੇ ਆ, ਰਜਨੀਸ਼ ਦਹੀਆ ਜੀ ਐਮਐਲਏ ਸਾਹਿਬ ਖੜੇ ਆ, ਸਰਾਰੀ ਜੀ ਸਾਡੇ ਸਾਬਕਾ ਮੰਤਰੀ ਤੇ ਐਮਐਲਏ ਸਾਹਿਬ ਖੜੇ ਨੇ, ਸਾਡੇ ਬਲਾਕ ਪ੍ਰਧਾਨ, ਸਾਡੇ ਜ਼ਿਲ੍ਹਾ ਪ੍ਰਧਾਨ ਤੇ ਸਾਰੇ ਜਿੰਨੇ ਵਰਕਰ, ਸਾਡੇ ਮੁੱਖ ਮੰਤਰੀ ਸਾਹਿਬ ਤੋਂ ਲੈ ਕੇ ਬਲਾਕ ਪ੍ਰਧਾਨ ਤੱਕ ਸਾਰੇ ਲੋਕ ਲੋਕਾਂ ਦੇ ਨਾਲ ਬਿਲਕੁਲ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ।
ਮੰਤਰੀ ਸਾਹਿਬ, ਮੰਗ ਹੈ।
ਔਰ ਸਾਡੇ ਮੁੱਖ ਮੰਤਰੀ ਸਾਹਿਬ ਨੇ ਦੇਖੋ ਸਾਰੇ ਦੌਰਾ ਕੀਤਾ, ਕਿਉਂਕਿ ਮੇਰਾ ਡਿਪਾਰਟਮੈਂਟ ਹੈ, ਮੈਂ ਸਾਰੇ ਸੱਤੇ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਆਇਆ। ਤੇ ਕੱਲ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਨੇ ਜਦੋਂ ਗੁਰਦਾਸਪੁਰ ਆਏ, ਇਹ ਮਹਿਸੂਸ ਕੀਤਾ ਕਿ ਹੈਲੀਕਾਪਟਰ ਦੀ ਮੈਨੂੰ ਜ਼ਰੂਰਤ ਘੱਟ ਹੈ, ਇਹਨਾਂ ਲੋਕਾਂ ਨੂੰ ਜ਼ਿਆਦਾ ਹੈ।
ਅੱਜ ਸੀਐਮ ਸਾਹਿਬ ਫਿਰੋਜ਼ਪੁਰ ਨਹੀਂ ਆਏ, ਕੀ ਕਾਰਨ?
ਕੋਈ ਕਾਰਨ ਤੁਹਾਨੂੰ ਪਤਾ, ਹੋਰ ਵੀ ਕਈ ਜਗ੍ਹਾ ਜਾਣਾ ਪੈਂਦਾ ਹੈ, ਸੀਐਮ ਸਾਹਿਬ ਦੇ ਇਸ ਤਰ੍ਹਾਂ ਹੋ ਜਾਂਦੇ ਆ, ਤੋਂ ਇਸ ਕਰਕੇ ਨਹੀਂ ਆਏ। ਉਹ ਵੀ ਇਸੇ ਕੰਮ 'ਚ ਤੁਰੇ ਫਿਰਦੇ ਆ। ਆ ਤੁਹਾਨੇ ਦੇਖਿਆ ਕੱਲ ਗੁਰਦਾਸਪੁਰ ਤੇ ਸਾਰੇ ਔਰ ਉਸੇ ਦਿਨ ਤੇ ਤੁਰੇ ਫਿਰਦੇ ਆ ਤੇ ਉਹਨਾਂ ਨੇ ਜ਼ਿੰਮੇਵਾਰੀਆਂ ਲਾਈਆਂ ਨੇ, ਹਰ ਜ਼ਿਲ੍ਹੇ ਦੇ ਵਿੱਚ ਦੋ ਦੋ ਮੰਤਰੀਆਂ ਦੀ ਡਿਊਟੀ ਲੱਗੀ ਹੋਈ ਹੈ।
ਗੋਇਲ ਸਾਹਿਬ, ਕੀ ਹਾਲਾਤ ਕੀ ਹੈ ਸਤਲੁਜ ਦੇ ਹੁਣ? ਕਿੰਨਾ ਪਾਣੀ ਹੋਰ ਪਿੱਛੋਂ ਆ ਰਿਹਾ ਹੈਗਾ? ਕੀ ਸਿਚੁਏਸ਼ਨ ਕੀ ਹੈਗੀ ਹੈ?
ਸਿਚੁਏਸ਼ਨ ਕੱਲ ਨਾਲੋਂ ਠੀਕ ਹੈ। ਕੱਲ ਇੱਥੇ ਜਿਹੜਾ ਇਨਫਲੋ ਸੀ ਉਹ 1,19,000 ਕਿਊਸਿਕ ਸੀ, ਜਿਹੜਾ ਅੱਜ 56,000 ਕਿਊਸਿਕ ਹੈ, ਪੌਂਗ ਡੈਮ ਦੇ ਵਿੱਚ ਵੀ ਤੇ ਇਸੇ ਤਰ੍ਹਾਂ ਰਣਜੀਤ ਸਾਗਰ ਡੈਮ ਦੇ ਵਿੱਚ ਵੀ। ਰਣਜੀਤ ਸਾਗਰ ਡੈਮ 'ਚ ਵੀ 57,000 ਦੇ ਕਰੀਬ ਕਿਊਸਿਕ ਜਿਹੜਾ ਇਨਫਲੋ ਹੈਗਾ, ਕੱਲ ਉਹ ਵੀ 1,28,000 ਦੇ ਲਵੇ ਇਨਫਲੋ ਸੀ।
ਮੰਤਰੀ ਸਾਹਿਬ, ਮੁਆਵਜ਼ਾ ਦੀ ਗੱਲ ਆ ਰਹੀ ਹੈ, ਬਾਰ-ਬਾਰ ਮੰਗ ਕਰ ਰਹੇ, ਮੁਆਵਜ਼ਾ ਦਿਓਗੇ ਕਿਵੇਂ?
ਸੋ
ਕਿ ਜ਼ਮੀਨਾਂ ਤਾਂ ਕੱਚੀਆਂ ਨੇ, ਕਿਵੇਂ ਉਹਨੂੰ ਪੱਕੀਆਂ ਕਰੋਗੇ?
ਇਹ ਲੋਕਾਂ ਦੀ ਕਾਫੀ ਮੰਗ ਹੈਗੀ ਹੈ ਕਿ ਕਿਵੇਂ
ਮੁਆਵਜ਼ੇ ਦੀ ਜਿਹੜੀ ਮੰਗ ਬਾਰ-ਬਾਰ ਹੋ ਰਹੀ ਹੈ, ਤੁਸੀਂ ਕਹਿ ਰਹੇ ਹੋ ਕਿ ਮੁਆਵਜ਼ਾ ਦੇਵਾਂਗੇ, ਬਾਅਦ ਚ ਦੇਵਾਂਗੇ, ਪਰ ਦਿਓਗੇ ਕਿਵੇਂ?
ਦੇਖੋ, ਇਸ ਤਰ੍ਹਾਂ ਹੈ ਕਿ ਇਹ ਜੇ ਪਾਣੀ ਦੇ ਇਤਿਹਾਸ ਦੀ ਗੱਲ ਕਰ ਲਈਏ ਪੰਜਾਬ ਦੇ ਵਿੱਚ, ਜਾਂ ਤਾਂ ਇਤਿਹਾਸ ਦੀ ਗੱਲ ਕਰਦੇ ਨੇ 1988 ਦੀ, ਜਾਂ ਇਤਿਹਾਸ ਦੀ ਗੱਲ ਕਰਦੇ ਨੇ 2023 ਦੀ।
2023 ਚ ਵੀ ਨਹੀਂ।
ਪਰ ਹੁਣ ਜਿਹੜਾ ਹੈ ਪਾਣੀ ਉਹ 1988 ਤੇ 2023 ਤੋਂ ਵੀ ਵੱਧ ਆਇਆ ਹੈ। ਜਿੱਥੇ ਤੱਕ ਮੁਆਵਜ਼ੇ ਦੀ ਤਾਲੁਕ ਆ, ਸੀਐਮ ਸਾਹਿਬ ਨੇ ਬੜਾ ਸਪਸ਼ਟ ਰੂਪ ਦੇ ਵਿੱਚ ਕਿਹਾ, ਉਹ ਸਾਰਾ ਕ੍ਰਾਈਟੇਰੀਆ ਬਣਾਵਾਂਗੇ ਜੋ ਵੀ ਸੰਭਵ ਹੋ ਸਕਿਆ। ਦੇਖੋ, ਪੰਜਾਬ ਸਰਕਾਰ ਪੂਰੀ ਤਰ੍ਹਾਂ ਅੱਜ ਸਾਰਾ ਅਸੀਂ ਕੰਮਕਾਰ ਛੱਡ ਕੇ ਅਸੀਂ ਲੋਕਾਂ ਦੇ ਨਾਲ ਖੜੇ ਹਾਂ ਤੇ ਅੱਗੇ ਨੂੰ ਵੀ ਇਸੇ ਤਰ੍ਹਾਂ ਖੜੇ
ਮੰਤਰੀ ਸਾਹਿਬ,
ਨਹੀਂ ਮੰਤਰੀ ਸਾਹਿਬ, ਤੁਸੀਂ ਸਹੀ, ਬਿਲਕੁਲ ਸਹੀ ਕਹਿ ਰਹੇ ਹੋ, ਖੜੇ ਹੋ, ਲੇਕਿਨ 2023 ਦਾ ਮੁਆਵਜ਼ਾ ਅੱਜ ਤੱਕ ਨਹੀਂ ਮਿਲਿਆ, 2025 ਆ ਗਿਆ।
ਰਹਾਂਗੇ। ਦੇਖੋ, ਜੇ ਕਿਤੇ ਕੋਈ ਦਿੱਕਤ ਹੈ ਤਾਂ ਸਾਡੀ ਜਾਣਕਾਰੀ ਦੇ ਵਿੱਚ ਨਹੀਂ ਆ, ਉਹ ਵੀ ਅਸੀਂ ਹੱਲ ਕਰਾਂਗੇ। ਬਾਕੀ ਹੁਣ ਜਿੱਥੇ ਕਿਤੇ ਹੜ੍ਹ ਆਏ ਨੇ, ਮੈਂ ਇੱਥੇ ਸਾਰੇ ਪੰਜਾਬ ਦੇ ਵਿੱਚ ਹੀ, ਹੁਣ ਸਾਡੇ ਹਲਕੇ, ਮੇਰਾ ਹਲਕਾ ਲਹਿਰੇ ਤੋਂ ਮੈਂ ਆਉਣਾ, 42,000 ਏਕੜ ਫਸਲ ਮਰੀ ਤੀ, ਸਾਡੇ ਘੱਗਰ ਦਾ ਨੁਕਸਾਨ ਹੋਇਆ ਤੀ, ਤਾਂ ਮੁਆਵਜ਼ੇ ਦਿੱਤੇ ਆ। ਜੇ ਕਿਤੇ ਕੋਈ ਕਮੀ ਪੇਸ਼ੀ ਰਹੀ ਹੈ ਤੇ ਨਹੀਂ, ਇਹ ਨਹੀਂ ਮੈਂ ਕਹਿ ਸਕਦਾ।
ਫਿਰ ਕਹਿ ਰਹੀ ਹੈ ਕਿ ਪਟਵਾਰੀਆਂ ਨੇ ਆਪਣਾ ਕੰਮ ਪੂਰਾ ਨਹੀਂ ਕੀਤਾ।
ਪਟਵਾਰੀਆਂ ਨੇ ਸਾਰਾ ਕੰਮ ਕੀਤਾ। ਕਿਤੇ ਨਾ ਕਿਤੇ ਇਹ ਵੀ ਦਿੱਕਤ ਆ ਜਾਂਦਾ, ਜਿਵੇਂ ਤੁਸੀਂ ਦੱਸਦੇ ਆ ਗਰਦੌਰੀ ਕਿਸੇ ਦੇ ਨਾਂ ਨਹੀਂ ਹੁੰਦੀ, ਕਈ ਵਾਰੀ ਇਹ ਆ ਜਾਂਦਾ ਕੋਈ ਪ੍ਰਾਪਰਟੀ ਨਜ਼ੂਲ ਦੀ ਹੈ, ਕੋਈ ਹੋਰ ਦੀ ਹੈ, ਉਹ ਇਸ ਤਰ੍ਹਾਂ ਦੀ ਦਿੱਕਤ ਹੈ। ਨਹੀਂ, ਪਟਵਾਰੀਆਂ ਨੇ ਵੀ ਪੂਰਾ ਕੰਮ ਕੀਤਾ, ਸਰਕਾਰ ਨੇ ਵੀ ਪੂਰਾ ਕੰਮ ਕੀਤਾ।
ਮੰਤਰੀ ਸਾਹਿਬ,
ਜਿੱਥੇ ਕੋਈ ਇਸ ਤਰ੍ਹਾਂ ਦੀ ਕੰਪਲਿਕੇਸ਼ਨ ਆ ਜਾਂਦੀ ਹੈ, ਉਹ ਗੱਲ ਦੂਸਰੀ ਹੈ।
ਤੁਸੀਂ ਇਰੀਗੇਸ਼ਨ ਦੇ ਮਿਨਿਸਟਰ ਹੋ, ਇਰੀਗੇਸ਼ਨ ਮਿਨਿਸਟਰ ਹਰੀਕੇ ਤੋਂ ਲੈ ਕੇ ਹੁਸੈਨੀ ਵਾਲਾ ਹੈਡ ਤੱਕ ਅੱਜ ਤੱਕ ਵੀ ਉਹ ਸਿਲਟ ਇੰਨੀ ਜ਼ਿਆਦਾ ਹੈ ਕਿ ਪਾਣੀ ਜਿਹੜਾ ਉੱਥੇ ਸਮਾ ਨਹੀਂ ਸਕਦਾ। ਉਹ ਸਿਲਟ ਜੇ ਕੱਢੀ ਹੁੰਦੀ, ਇਹ ਜਿਹੜੇ ਪਾਣੀ ਬਾਹਰ ਨਿਕਲਦਾ, ਉਹ ਪਾਣੀ ਵਿੱਚ ਆਉਂਦਾ। ਕਿੱਥੇ ਨਾ ਕਿੱਥੇ ਇਰੀਗੇਸ਼ਨ ਡਿਪਾਰਟਮੈਂਟ ਹੋਣ ਦੇ ਨਾਤੇ ਸਫਾਈ ਨਹੀਂ ਹੋਣੀ ਚਾਹੀਦੀ ਸੀ ਸਰ?
ਸਰ, ਮੈਂ ਇੱਕ ਦੱਸਾਂ ਤੁਹਾਨੂੰ, ਜੇ ਵਾਲੀ ਗੱਲ ਤਾਂ ਇਹ ਹੈ ਜੇ ਬਰਸਾਤਾਂ ਹੀ ਨਾ ਹੁੰਦੀਆਂ। ਇਹ ਜੋ ਭਗਵਾਨ ਨੇ ਕਰਨਾ, ਇਹਦੇ ਮੂਹਰੇ ਕੋਈ, ਸੁਣੋ ਇੱਕ ਮੈਂ ਵੀ ਦੱਸਦਾ, ਇਹਦੇ ਮੂਹਰੇ ਕੋਈ ਜ਼ੋਰ ਨਹੀਂ। ਪਰ ਨਾਲ ਹੁਣ ਜਿੰਨੇ ਸਾਡੇ ਅਫਸਰ ਸਾਹਿਬਾਨਾਂ ਸਾਰੇ ਖੜੇ ਆ, ਸਾਡੇ ਐਸਸੀ ਖੜੇ ਆ, ਸਾਡੇ ਸਾਰੇ ਐਕਸ਼ਨ ਐਸਡੀਓ ਖੜੇ ਆ। ਡੀਸਿਲਟਿੰਗ ਦੇ ਉੱਤੇ ਕਈ ਦਿੱਕਤਾਂ ਵੀ ਨੇ, ਉਹ ਕਾਨੂੰਨਨ ਤੌਰ ਤੇ ਐਨਜੀਟੀ ਕਹਿ ਦਿੰਦੇ ਆ ਵੀ ਡੀਸਿਲਟਿੰਗ ਨਹੀਂ ਕਰਨੀ, ਮਾਈਨਿੰਗ ਕਰਨੀ ਹੈ। ਪਰ ਅਸੀਂ ਹੁਣ ਸਾਰੇ ਅਫਸਰਾਂ ਨੂੰ ਹਦਾਇਤਾਂ ਕੀਤੀਆਂ ਨੇ ਕਿ ਇਹ ਤੁਹਾਡੀ ਇਕੱਲੀ ਡਿਊਟੀ ਨਹੀਂ ਹੈ ਵੀ ਤੁਸੀਂ ਇੱਥੇ ਡਿਊਟੀ ਦੇ ਰਹੇ ਹੋ, ਨਾਲ ਇਹਨਾਂ ਦੀਆਂ ਜ਼ਿੰਮੇਵਾਰੀਆਂ ਫਿਕਸ ਕੀਤੀਆਂ ਨੇ। ਆ ਹੁਣ ਮੈਂ ਇਵੈਕੂਏਸ਼ਨ ਸੈਂਟਰ ਦੇ ਅੰਦਰ ਗਿਆ ਸੀ, ਕਿੱਥੇ ਨੋਚਾਂ ਬਣਨੀਆਂ ਨੇ, ਕਿਉਂਕਿ ਸਾਡੇ ਨਾਲੋਂ ਵੱਧ ਉਹ ਲੋਕ ਜਾਣਦੇ ਨੇ ਜਿਹੜੇ ਅਫੈਕਟਡ ਨੇ। ਸੋ ਅਸੀਂ ਇਹ ਸਾਰੇ ਅਫਸਰਾਂ ਦੀਆਂ ਜ਼ਿੰਮੇਵਾਰੀਆਂ ਲਾਈਆਂ ਨੇ ਕਿ ਇਹ ਤਾਂ ਦੇਖੋ ਪਾਣੀ ਮੁੜ ਜਾਣਾ, 5 ਦਿਨਾਂ ਨੂੰ ਮੁੜ ਜੇ, 7 ਦਿਨਾਂ ਨੂੰ ਮੁੜ ਜੇ, ਤੇ ਪਿੱਛੇ ਇੱਕ ਵੱਡਾ ਜਿਹੜਾ ਹੈ ਲੋਕਾਂ ਲਈ ਦੁਖਾਂਤ ਹੈ, ਉਹਦੇ ਲਈ ਅਸੀਂ ਕਿਵੇਂ ਹੱਲ ਕਰ ਸਕਦੇ। ਜਿਵੇਂ 2023 ਦੇ ਵਿੱਚ ਅਸੀਂ ਕੀਤਾ ਸੀ, 2023 ਦੇ ਵਿੱਚ ਵੱਡੀ ਤਰਾਸਦੀ ਹੋਈ, ਪਰ ਅਸੀਂ ਉਸ ਸਮੇਂ ਜਿੱਥੇ ਕੋਈ ਵੀਕ ਪੁਆਇੰਟ ਤੇ ਜਿੱਥੇ ਕੋਈ ਹੋਰ ਤੀ, ਅਸੀਂ ਉਹ ਤੋਂ ਸਿੱਖਿਆ। 276 ਕਰੋੜ ਰੁਪਈਆ ਅਗਾਊਂ ਪ੍ਰਬੰਧਾਂ ਤੇ ਖਰਚ ਕੀਤਾ, ਜਦ ਉਸ ਸਮੇਂ ਕੋਈ ਪਾਣੀ ਦੀ ਉਹ ਨਹੀਂ ਸੀ, ਕੋਈ ਫਲੱਡਾਂ ਦੀ ਉਹ ਨਹੀਂ ਸੀ, ਤੇ ਉਹ 276 ਕਰੋੜ ਰੁਪਈਆ ਖਰਚ ਕੇ ਤਾਂ ਮੈਂ ਕਹਿ ਸਕਦਾ ਕਿ ਨਹੀਂ, ਇਹ ਬਰਬਾਦੀ ਜ਼ਿਆਦਾ ਹੋ ਜਾਣੀ ਸੀ। ਅਸੀਂ ਪਹਿਲਾਂ ਤੋਂ ਸਿੱਖ ਕੇ ਅਸੀਂ ਉਹ ਵੀ ਹੱਲ ਕੀਤਾ।
ਨਹੀਂ ਮੰਤਰੀ ਸਾਹਿਬ, ਬਿਲਕੁਲ ਸਹੀ ਕਹਿ ਰਹੇ ਹੋ ਕਿ ਸਰਕਾਰ ਕੰਮ ਕਰ ਰਹੀ ਹੈ, ਇਸ ਟਾਈਮ ਮੌਜੂਦ ਹੈ ਫਰੰਟ ਦੇ ਉੱਪਰ। ਪਰ ਗੱਲ ਕਰੀਏ, 1988 ਤੋਂ ਸੁਣਦੇ ਆ ਰਹੇ ਹਾਂ ਕਿ ਫਲੱਡ ਆ ਰਹੇ ਨੇ, ਹਰ ਸਾਲ ਇਹ ਗੱਲ ਹੁੰਦੀ ਹੈ, ਕਿਉਂ ਨਹੀਂ ਇਹਨਾਂ ਨੂੰ ਪੱਕਾ ਕੀਤਾ ਜਾਂਦਾ? ਨਹਿਰਾਂ ਨੂੰ ਕਿਉਂ ਇਹਦਾ ਇੰਤਜ਼ਾਮ ਕਿਉਂ ਨਹੀਂ ਕੀਤਾ ਜਾਂਦਾ?
ਪ੍ਰਬੰਧ ਨਹੀਂ ਹੁੰਦੇ
ਕਿ ਪੈਸਾ ਉਧਰ ਕਿਉਂ ਨਹੀਂ ਲੱਗਦਾ?
ਕੀ ਇਹਦਾ ਪੱਕਾ
ਪੈਸਾ ਤੇ ਉਧਰ ਮੈਨੂੰ ਐਂ ਦੱਸ ਦਿਓ ਹੁਣ ਵੀ ਹਿਮਾਚਲ 'ਚ ਬਰਸਾਤ ਹੋਈ ਹੈ। ਆ ਹਿਮਾਚਲ ਵਾਲੇ ਕਿਸੇ ਟਾਈਮ ਕਹਿੰਦੇ ਸੀ ਸਾਨੂੰ, ਕਹਿੰਦੇ ਸਾਡੇ ਪਾਣੀ ਤੇ ਰਾਇਲਟੀ ਦੇ ਦਿਓ। ਲੈ ਹੁਣ ਪਾਣੀ ਰੋਕ ਲਓ ਉੱਥੇ। ਪਾਣੀ ਨਹੀਂ ਕਦੀ ਰੁਕਦਾ, ਪਾਣੀ ਦਾ ਫਲੋ ਹੈ, ਉਹਨੇ ਚੱਲ ਜਾਣਾ, ਨੈਚੁਰਲ ਫਲੋ ਦੇ ਮੁਤਾਬਕ ਚੱਲਣਾ ਪਾਣੀ ਨੇ।
ਪਰ ਪ੍ਰਬੰਧ ਤਾਂ ਸਰ ਆਪਾਂ ਜਾਂਦੇ।
ਸੋ ਇਸ ਕਰਕੇ ਪ੍ਰਬੰਧ ਜਿੰਨੇ ਹੋ ਸਕਦੇ ਨੇ ਉਦੋਂ ਵੱਧ ਪ੍ਰਬੰਧ ਕੀਤੇ ਨੇ, ਤੇ ਅਸੀਂ ਪੰਜਾਬ ਸਰਕਾਰ ਦਾ ਪ੍ਰਬੰਧ ਕਰਨ ਦੇ ਕਾਬਿਲ ਹੀ ਹੈ, ਪ੍ਰਬੰਧ ਕਰ ਰਹੀ ਹੈ। ਪਰ ਨਾਲ ਮੈਂ ਇਹ ਵੀ ਕਹਿਣੀ ਚਾਹੁੰਦਾ ਤੁਹਾਡੇ ਮਾਧਿਅਮ ਦੇ ਰਾਹੀਂ ਕਿ ਅੱਜ ਜਦੋਂ ਪ੍ਰਬੰਧਾਂ 'ਚ ਤੇ ਅਸੀਂ ਲੱਗੇ ਹਾਂ, ਤੇ ਹੁਣ 30 ਸਤੰਬਰ ਜਦੋਂ ਆ ਜਾਣਾ, ਉਦੋਂ ਸਾਰੇ ਇਕੱਠੇ ਹੋ ਕੇ ਆਉਣਗੇ। ਸਾਡੀ ਹਾਲਤ ਇਹ ਹੈ ਕਿ ਕਿਸੇ ਵੱਡੇ ਭਰਾ ਦੇ ਘਰੇ ਮੈਂਸ ਬੰਨ੍ਹਤੀ, ਉਹ ਵਿਚਾਰਾ ਹਰਾ ਵੀ ਪਾਉਂਦਾ, ਚਾਰਾ ਵੀ ਪਾਉਂਦਾ, ਸੇਵਾ ਵੀ ਕਰਦਾ, ਗੋਹਾ ਵੀ ਚੱਕਦਾ, ਤੇ ਜਦੋਂ ਦੁੱਧ ਚੋਣਾ ਹੁੰਦਾ ਤਾਂ ਸਾਰੇ ਛੋਟੇ ਆ ਕੇ ਖੜੇ ਹੋ ਜਾਂਦੇ ਨੇ। ਸਾਡੀ ਤੇ ਹਾਲਤ ਉਹ ਹੈ ਅੱਜ। ਸਭ ਕੁਝ ਅਸੀਂ ਕਰ ਰਹੇ ਹਾਂ, ਸਾਡਾ ਪਾਣੀ ਖੋਹਿਆ ਗਿਆ, ਸਾਡੇ ਪਾਣੀ ਗੈਰ ਰਾਈਪੇਰੀਅਨ ਸਟੇਟਸ ਨੂੰ ਦਿੱਤਾ ਗਿਆ। ਨਹੀਂ, ਜਿੱਥੇ ਦਰਿਆ ਵਗਦੇ ਨੇ ਉੱਥੇ ਸਾਡੇ ਨੁਕਸਾਨ ਦਾ ਵੀ ਸਾਡਾ ਹੱਕ ਆ ਤੇ ਨਫੇ ਦਾ ਵੀ ਹੱਕ ਆ। ਹੁਣ ਨਫੇ ਵੇਲੇ ਤਾਂ ਪਾਣੀ ਮੰਗਣ ਵੇਲੇ ਤੇ ਸਾਰੇ ਆ ਜਾਣਗੇ। ਆ ਹੁਣ ਜਿਹੜੇ ਪਿੱਛੇ 2 ਮਹੀਨੇ ਪਹਿਲਾਂ ਰੌਲਾ ਪਾਇਆ ਸੀ, ਜ਼ਬਰਦਸਤੀ ਵੀ ਪਾਣੀ ਲੈਣ ਆ ਗਏ ਸੀ ਸਾਡਾ। ਸੋ ਸਾਡੀ ਬੇਨਤੀ ਆ, ਪਰ ਅਸੀਂ ਕਿਉਂਕਿ ਜੋ ਹੋ ਗਿਆ, ਅਸੀਂ ਆਪਣੇ ਲੋਕਾਂ ਦੇ ਨਾਲ ਖੜੇ ਆ, ਡਟ ਕੇ ਖੜਾਂਗੇ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਸਪਸ਼ਟ ਸੁਨੇਹਾ ਹੈ ਕਿ ਅਸੀਂ ਕਿਸੇ ਨੂੰ ਵੀ ਕਿਸੇ ਚੀਜ਼ ਦੀ ਕਮੀ ਨਹੀਂ ਹੋਣ ਦੇਣੀ, ਅਸੀਂ ਲੋਕਾਂ ਦੇ ਨਾਲ ਖੜੇ।